ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ।
ਮੇਰੀ ਬਣਾ।
ਤੇ ਅੱਜ ਆਪਾਂ ਚੱਲਿਆਂਗੇ ਪਿੰਡ ਹੰਡਿਆਏ ਆਪਣੀ ਮਾਸੀ ਜੀ ਦੇ ਘਰੇ, ਤੇ ਉਹਨਾਂ ਦੇ ਪੈਂਦੀ ਅੱਜ ਛੱਤ, ਤੇ ਨਾਲ ਆਪਣੇ ਮੰਮੀ। ਤੇ ਹੁਣ ਉੱਥੇ ਚੱਲਿਆਂਗੇ।
ਅਸੀਂ ਐ ਨਾ ਕਿ ਉਹ ਵੀ ਸਾਡਾ ਡੈਡੀ ਨੀ ਨਾਲ ਲੈ ਕੇ ਆਉਂਦੇ ਕਿਤੇ ਵੀ, ਤੇ ਪਰ ਸਾਨੂੰ ਮਜਬੂਰੀ ਕਰਕੇ ਸਾਡੇ
ਤੇ ਡੈਡੀ ਅੱਜ ਹੈਗੇ ਨੇ ਆਪਣੇ ਉਹ ਸਾਹਮਣੇ ਘਰ ਵਾਲਿਆਂ ਦੇ, ਆਪਣੇ ਤਾਇਆ ਜੀ ਦੇ ਘਰੇ ਹੈਗਾ ਅਖੰਡ ਪਾਠ ਸਾਹਿਬ, ਤੇ ਡੈਡੀ ਉੱਥੇ ਨੇਗੇ। ਤੇ ਬਸ ਆਉਣਾ ਜਾਣਾ ਹੀ ਬਾਹਲਾ ਰਹਿੰਦਾ ਆਪਾਂ ਨੂੰ। ਮੈਂ ਤਾਂ ਅੱਜ ਪੱਗ ਬੰਨਣ ਦਾ ਟਾਈਮ ਵੀ ਨਹੀਂ ਲੱਗਿਆ, ਤੇ ਪਰਨੇ 'ਚ ਹੀ ਆ ਗਏ, ਕਿਉਂਕਿ ਅਖੰਡ ਪਾਠ ਸਾਹਿਬ ਤੋਂ ਸਿੱਧਾ ਇੱਧਰ ਹੀ ਆ ਗਏ। ਤੇ ਇਸ ਤੋਂ ਬਾਅਦ ਜਾ ਕੇ ਫਿਰ ਉਹਨਾਂ ਦੇ ਕੰਮ ਧੰਦਾ ਕਰਾਉਣਾ ਹੋਊ ਅਖੰਡ ਪਾਠ ਸਾਹਿਬ ਤੇ। ਅਜੇ ਭੀਖੀ ਤੋਂ ਸਮਾਨ ਵਗੈਰਾ ਲੈ ਕੇ ਆਉਣਾ, ਉਹ ਸ਼ਾਮ ਨੂੰ ਲੈ ਕੇ ਆਵਾਂਗੇ। ਤੇ ਇੱਥੇ ਹੁਣ ਦੋ ਘੰਟੇ ਹਾਜ਼ਰੀ ਲਵਾ ਜਾਂਗੇ ਨਾ ਬਸ। ਤੇ ਮੱਲੇ ਆਉਣੇ ਤੁਹਾਨੂੰ ਸਾਰਿਆਂ ਦੇ ਨਾਲ ਜਾ ਕੇ, ਇਹਨਾਂ ਦੇ ਵੀ ਜ਼ਰੂਰੀ ਸੀ ਆਉਣਾ।
ਇਹਨਾਂ ਦੇ ਵੀ ਜ਼ਰੂਰ ਸੀ, ਇਹਨਾਂ ਦੀ ਵੀ ਜ਼ਰੂਰੀ ਸੀ ਸਾਡੀ ਭੈਣ ਦੇ ਘਰੇ ਸਾਨੂੰ ਆਉਣਾ। ਕੈਮਰਾ।
ਲਓ ਜੀ, ਤੇ ਪਹੁੰਚ ਗਏ ਆਪਾਂ ਆਪਣੀ ਮਾਸੀ ਜੀ ਦੇ ਘਰੇ। ਤੇ ਪੈ ਰਹੀ ਹੈ ਇੱਧਰ ਛੱਤ, ਸੈਕਿੰਡ ਨੰਬਰ ਤੇ ਪੈ ਰਹੀ ਹੈਗੀ। ਇੱਧਰ ਥੱਲੇ ਵਾਲਾ ਤਾਂ ਪਹਿਲਾਂ ਬਣਿਆ ਹੋਇਆ ਹੈਗਾ, ਤੇ ਇਹਦੇ ਨਾਲ ਐਡਜਸਟ ਕੀਤਾ ਹੋਰ। ਉੱਧਰ ਬੈਠੇ ਨੇ ਆਪਣੇ ਸਾਰੇ ਗੈਸਟ। ਆਪਣੇ ਆ ਗਏ ਮਾਸਟਰ ਜੀ। ਲਓ ਜੀ, ਤੇ ਟਾਈਮ ਆਥਣ ਦੇ ਚਾਰ ਵੱਜ ਗਏ, ਤੇ ਹੁਣ ਚੱਲਦੇ ਆਪਾਂ ਘਰ ਨੂੰ, ਕਿਉਂਕਿ ਪਿੰਡ ਵੀ ਆਪਾਂ ਜਾਣਾ ਅਖੰਡ ਪਾਠ ਸਾਹਿਬ ਤੇ। ਤੇ ਫਿਰ ਆਪਣੇ ਮਾਸੜ ਜੀ।
ਹੈ। ਇਹ ਆਪਣੇ ਮਾਸੀ ਜੀ ਆ ਗਏ, ਆਪਣੀ ਵੱਡੀ ਭੈਣ। ਹਾਂਜੀ, ਤੇ ਆਪਾਂ ਹੰਡਿਆਏ ਤੋਂ ਆ ਗਏ ਸੀ ਘਰੇ, ਤੇ ਆਪਾਂ ਨੂੰ ਹੋ ਗਿਆ ਹੁਣ ਧਾਰਾਂ ਵਗੈਰਾ ਚੋਂਦਿਆਂ ਨੂੰ ਹਨੇਰਾ, ਕਿਉਂਕਿ ਆਪਣੇ ਮੱਝਾਂ ਹੱਥ ਪਈਆਂ ਹੋਈਆਂ ਨੇਗੀਆਂ। ਤੇ ਹੁਣ ਵਿਹਲੇ ਹੋਇਆਂਗੇ ਤੇ ਹੁਣ ਆਪਾਂ ਜਾਵਾਂਗੇ ਅਖੰਡ ਪਾਠ ਸਾਹਿਬ ਤੇ ਪਹਿਲਾਂ ਡੈਰੀ 'ਚ ਦੁੱਧ ਪਾ ਕੇ ਆਵਾਂਗੇ। ਉਹ ਸਾਹਮਣੇ ਆਪਣੇ ਤਾਏ ਦਾ ਘਰ ਆ ਗਿਆ, ਬਾਬੇ ਚੱਲੀ ਜਾਂਦੇ ਨੇ ਉਧਰ। ਤੇ ਆਪਣੇ ਵਿਹੜੇ ਦੇ ਵਿੱਚ ਲੱਗਿਆ ਹੋਇਆ ਟੈਂਟ ਆ, ਪੋਲ ਵਗੈਰਾ ਦੇਖ ਸਕਦੇ ਹੋ। ਕੱਪੜਾ ਸਵੇਰੇ ਬੰਨਣਗੇ, ਕਿਉਂਕਿ ਤਰੇਲ ਦੇ ਵਿੱਚ ਉਹ ਹੋ ਜਾਂਦਾਗਾ, ਗਿੱਲਾ ਹੋ ਜਾਂਦਾਗਾ, ਤੇ ਤਾਂ ਕਰਕੇ ਉਹਨਾਂ ਨੇ ਬੰਨਿਆ ਨਹੀਂ ਹੈਗਾ, ਉਹ ਸਵੇਰੇ ਬੰਨਣਗੇ। ਤੇ ਇਸ ਤੋਂ ਬਾਅਦ ਡੈਰੀ 'ਚ ਦੁੱਧ ਪਾ ਕੇ ਚੱਲਾਂਗੇ ਆਪਾਂ ਆਪਣੇ ਤਾਏ ਜੀ ਦੇ ਘਰੇ, ਤੇ ਦਿਖਾਵਾਂਗੇ ਤੁਹਾਨੂੰ ਉੱਥੇ ਵੀ ਕੀ ਪ੍ਰੋਗਰਾਮ ਆ ਸਾਰਾ, ਕਿਵੇਂ ਹਲਵਾਈ ਲੱਗਿਆਗਾ ਤੇ ਸੰਗਤ ਰੋਟੀ ਪਾਣੀ ਖਾਊਗੀ ਨਾਲੇ। ਹੁਣ ਚੱਲਦੇ ਆਪਾਂ ਡੈਰੀ ਵੱਲ ਨੂੰ, ਤੇ ਆਹ ਤੁਹਾਨੂੰ ਵਿਹੜੇ 'ਚ ਦਿਖਾਉਣੇ ਟੈਂਟ ਆਪਣੇ ਕਿਵੇਂ ਪੋਲ ਵਗੈਰਾ ਲੱਗੇ ਨੇਗੇ। ਦੇਖੋ ਜੀ, ਆਪਣੇ ਆਹ ਲੱਗੇ ਹੋਏ ਨੇ ਪੋਲ, ਤੇ ਆਹ ਪਾਸਾ ਆ ਗਿਆ ਬੰਦਿਆਂ ਵਾਲਾ ਟੈਂਟ, ਤੇ ਇਧਰਲੀ ਸਾਈਡ ਲੇਡੀਜ਼ ਦੇ ਲਈ, ਤੇ ਆ ਵਿਚਾਲੇ ਆਏ ਪਰਦਾ ਪਾ ਕੇ ਦੋ ਹਿੱਸੇ ਡਿਵਾਈਡ ਕਰਾਂਗੇ ਇਹਦੇ, ਤੇ ਉਧਰੋਂ ਸਾਹਮਣੇ ਬੀਹੀ ਆ ਜੂ ਆਪਣੀ, ਜਿਵੇਂ ਉਹ ਸਾਹਮਣੇ ਗੇਟ ਆ ਗਿਆ। ਤੇ ਉਧਰ ਬਾਬਾ ਜੀ ਲੱਗੇ ਹੋਏ ਨੇਗੇ ਪਾਠ ਪੜਨ, ਤੇ ਉਹ ਸਾਹਮਣੇ ਬੈਠੇ ਨੇਗੇ ਆਪਣੇ ਪਿੰਡ ਦੇ ਆਪਣੇ ਚਾਚੇ ਹੁਣੀ, ਤਾਏ ਹੁਣੀ, ਤੇ ਆਪਣੇ ਵੱਡੇ ਭਾਈ, ਛੋਟੇ ਭਾਈ ਸਾਰੇ। ਤੇ ਬਸ ਇਹੀ ਮੇਨ ਆਪਣਾ ਜਿਹੜਾ ਮੱਝਾਂ ਹੱਥ ਪਈਆਂ ਨੇ, ਇਹ ਥੋੜਾ ਜਿਹਾ ਆਪਾਂ ਨਾ ਜਾਗੋ ਅਟੈਂਡ ਕਰ ਸਕੀਏ ਕੋਈ, ਤੇ ਨਾ ਕੋਈ ਇਦਾਂ ਦਾ ਪ੍ਰੋਗਰਾਮ ਵੀ ਹੱਥਾਂ ਤੜਕੇ ਹੁਣ ਸਾਰਾ ਕੰਮ ਧੰਦਾ ਨਿਬੇੜ ਕੇ ਆਪਾਂ ਨੂੰ ਫੇਰ ਜਾਣਾ ਪਊਗਾ। ਹੁਣ ਚੱਲਦੇ ਹਾਂ ਡੈਰੀ ਵੱਲ ਨੂੰ। ਉਹ ਪਈ ਆਪਣੀ ਕੇਨੀ ਤੇ ਆ ਖੜਾ ਆਪਣਾ ਮੋਟਰਸਾਈਕਲ। ਚੱਲਦੇ ਆਂ ਜੀ ਹੁਣ ਡੈਰੀ ਵੱਲ ਨੂੰ। ਲਓ ਜੀ, ਤੇ ਡੈਰੀ 'ਚ ਆਪਾਂ ਦੁੱਧ ਪਾ ਜਾਂਦਾ ਤੇ ਕੰਮ ਡਨ ਸਾਰੇ। ਤੇ ਅੱਜ ਆ ਮੱਝ ਨੇ ਸਾਡਾ ਦੁੱਧ ਡਲਾਤਾ ਸਿਰੇ ਵਾਲੀ ਨੇ, ਤੇ ਕੁਛ ਤਾਂ ਬਾਹਰੇ ਸਪੀਕਰ ਚੱਲਦੇ ਸੀ, ਉਹਨਾਂ ਤੋਂ ਡਰ ਗਈ, ਤੇ ਤਾਂ ਕਰਕੇ ਬਾਲਟੀ ਦੇ ਵਿੱਚ ਪੈਰ ਧਰ ਲਿਆ ਉਹਨੇ ਸਿੱਧਾ ਡਾਇਰੈਕਟ। ਕਿਉਂ ਬਾਬਾ, ਠੀਕ ਹੈ ਜੀ?
ਓਕੇ।
ਓਕੇ। ਹੁਣ ਚੱਲਦੇ ਆਪਾਂ ਅਖੰਡ ਪਾਠ ਵਾਲਿਆਂ ਦੇ ਘਰੇ, ਆਪਣੇ ਤਾਏ ਕੇ ਘਰੇ। ਆ ਲਾ ਦਿਓ ਜੀ ਗੇਟ ਇਹਨਾਂ ਦੇ,
ਲਾਉਂਦੇ ਜੀ।
ਡਾ ਤੇ ਗੇਟ ਇਹਨਾਂ ਦੇ ਇੱਕ ਦੋ ਤੀਜੀ ਪੱਲੀ ਵੀ ਛੱਡ ਦੋ। ਲਾਈਟਾਂ ਹੀ ਬੁਝਾਈ ਦਿੰਦਾ, ਫਿਰ ਬਹਿ ਜਾਂਦੀ ਨੇ ਲਾਈਟਾਂ ਬੁਝਾ ਕੇ।
ਬੁਝਾ ਦੇਣੇ।
ਹੋਰ ਆਹ ਖੁਰਲੀ ਚ ਕਰ ਦੇ। ਕਿਵੇਂ?
ਮੈਂ ਤਾਂ ਉਹਦਾ ਮੈਂ ਸੁਧਾਰ ਕਰਦੇ ਬੜਾ ਮੈਂ
ਕੋਈ ਨਾ ਕਰਿਆ ਹੋਇਆ ਆ ਜਾ। ਆ ਇਹਨੂੰ ਮਾਂਗਰ ਨੂੰ ਹੋਰ ਖਿੱਚ ਦੇ ਇੱਥੋਂ। ਵਜਾ ਦੋ ਜੀ ਬਸ। ਇਹ ਥੱਲੇ ਖ-
ਨਹੀਂ ਖਾ ਇਹ ਫਿਰ ਰਾਤ ਨੂੰ ਭੁੱਖ ਲੱਗਦੀ ਹੈ ਇਹਨਾਂ ਨੂੰ ਵੀ।
ਅੱਛਾ।
ਥੋੜਾ ਥੋੜਾ ਫਿਰ ਇਹਨਾਂ ਨੂੰ ਵੀ ਨਾਸ਼ਤਾ ਦੇ ਦੇਣਾ ਚਾਹੀਦਾ।
ਨਾਸ਼ਤਾ ਤਾਂ ਹੋ ਗਿਆ।
ਹੋਰ ਫਿਰ ਮੱਝਾਂ ਨੂੰ ਤਾਂ ਆਪਾਂ ਪਾਉਂਦੇ ਆ, ਇਹਨਾਂ ਨੂੰ ਵੀ ਕਿਉਂ ਨਹੀਂ ਪਾਉਂਦੇ?
ਆ ਦੇਖ ਕੀ ਕਰਦੇ।
ਵੀ ਇਹਨਾਂ ਨੂੰ ਵੀ ਭੁੱਖ ਲੱਗਦੀ, ਉਹ ਲੱਗਦੇ।
ਹੂੰ।
ਫਿਰ ਫਿਰ ਮੈਂ ਇਹਦਾ ਨਹੀਂ ਜੀ ਐਂ ਕਰਦੇ ਨਹੀਂ।
ਆ ਜਾਓ ਜੀ, ਲਾਈਟ ਵਜਾ ਦੇ ਉਹ ਸੁੱਚ ਤੋਂ।